ਵਾਹਿਗੁਰੂ ਜੀ ਕੀ ਫਤਿਹ ਬਹੁਤ-ਬਹੁਤ ਮੁਬਾਰਕ ਸਾਰੇ ਨਗਰ ਵਾਸੀਆਂ ਨੂੰ ਧੀਆ ਭੈਣਾਂ ਨੂੰ ਬਜ਼ੁਰਗਾਂ ਨੂੰ ਆਪਣੇ ਸਰਪੰਚ ਸਾਹਿਬ ਜਿੰਨੇ ਵੀ ਐਨ ਆਰ ਆਈ ਬੰਦੇ ਔਰ ਜਿੰਨੇ ਵੀ ਦੇਰੇ ਆ ਲਾਗੇ ਬੰਨੇ ਸਾਰਿਆਂ ਨੂੰ ਧੰਨਵਾਦ ਸ਼ੁਕਰੀਆ ਮਹਾਰਾ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਬਾਬਾ ਨਾਨਕ ਇਹ ਸਾਡਾ ਧੀਆ ਦਾ ਪ੍ਰੋਗਰਾਮ ਚੌਥਾ ਪ੍ਰੋਗਰਾਮ ਆ ਮੈਂ ਪਹਿਲਾਂ ਜਾਨੀ ਕਿ ਕਵਾੜ ਦਾ ਕੰਮ ਕਰਦਾ ਹੁੰਦਾ ਤੇ ਮੈਂ ਭਾਂਡੇ ਜਾਨੀ ਕਿ ਪੰਜ ਦਿਨ ਦਾ ਹੁੰਦਾ ਸੀ ਧੀਆ ਨੂੰ ਉਸ ਤੋਂ ਬਾਅਦ ਗੈਸ ਚੁੱਲਿਆਂ ਦਾ ਕੰਮ ਕਰ ਲਾ ਪਿਆ ਫਿਰ ਗੈਸ ਚੁੱਲੇ ਦੇਣ ਲਾ ਪਿਆ ਉਸ ਤੋਂ ਬਾਅਦ ਫਿਰ 5000 ਰੁਪਿਆ ਵਿਆਹ ਸ਼ਾਦੀ ਤੇ ਦੇਣ ਲਾ ਪਿਆ ਤੇ ਹੁਣ ਅਸੀਂ ਗਾਂ ਜਾਨੀ ਕਿ ਪਿੰਡ ਦੇ ਸਹਿਯੋਗ ਦੇ ਨਾਲ ਸਾਰਿਆਂ ਦੀ ਸਲਾਹ ਦੇ ਨਾਲ ਅਸੀਂ ਸੋਚਿਆ ਵੀ ਇਹ ਜਿਹੜੀਆਂ 3 ਭੈਣਾਂ ਵਿਆਹੀਆਂ ਹੋਈਆਂ ਵਾ ਇਹ ਕਿਸੇ ਬਹਾਨੇ ਦੇ ਨਾਲ ਉਹਦਾ ਤਾਂ ਸਹੇਲੀਆਂ ਇੱਕ ਦੂਜੀ ਨੂੰ ਮਿਲ ਨਹੀਂ ਸਕਦੀਆਂ ਪਤਾ ਨਹੀਂ ਕਦੋਂ ਮਿਲਣਾ ਕਦੋਂ ਨਹੀਂ ਮਿਲਣਾ ਤੇ ਇਹ ਇੱਕ ਜਿਹੜਾ ਇਕੱਠ ਹੋ ਜਾਂਦਾ 3 ਦਾ ਵਿਆਹ ਜਿਹੜੀਆਂ ਵਿਆਹੀਆਂ ਹੋਈਆਂ ਉਹਨਾਂ ਨੂੰ ਅਸੀਂ ਸੱਦਦੇ ਆਂ ਤੇ ਸਾਧਕੇ ਜਾਨੀ ਕਿ ਇੱਕ ਦੂਜੇ ਨੂੰ ਇਹ ਫੇ ਮਿਲ ਜਾਂਦੀਆਂ ਵਾ ਤੇ ਬਹੁਤ ਜ਼ਿਆਦਾ ਇਹਨਾਂ ਦੇ ਨਾਲ ਪਿਆਰ ਵਧਦਾ ਵਾ ਤੇ ਇਹਨਾਂ ਨੂੰ ਖੁਸ਼ੀ ਮਿਲਦੀ ਆ ਸਹੇਲੀਆਂ ਇੱਕ ਦੂਜੀ ਨੂੰ ਮਿਲਦੀਆਂ ਵਾ ਬੜੇ ਚਿਰ ਬਾਅਦ ਮਿਲੀਆਂ ਇਸ ਕਰਕੇ ਮਹਾਰਾ ਸੱਚੇ ਪਾਸ਼ਾ ਚੜ੍ਹਦੀ ਕਲਾ ਰੱਖੇ ਬਾਬਾ ਨਾਨਕ ਤੇ ਅਸੀਂ ਨਾਲ ਖੀਰ ਪੂੜੇ ਮਿੱਠੇ ਜਲਦੀ ਸ਼ਬੀਲ ਤੇ ਜੇ ਅੱਜ ਮੌਸਮ ਖਰਾਬ ਹੋਣ ਦੇ ਕਾਰਨ ਕਾਰਨ ਜੈਨੇਕ ਮਿੱਠੇ ਜਲਦੀ ਸ਼ਬੀਲ ਤਾਂ ਨਹੀਂ ਲਾਵਾਂਗੇ ਹੋ ਸਕਦਾ ਚਾਹ ਦਾ ਪ੍ਰੋਗਰਾਮ ਕਰ ਲਈਏ ਇਹ ਉਸ ਮਾਲਕ ਦੇ ਵਾਸਾ ਤੇ ਮਹਾਰਾ ਸੱਚੇ ਪਾਸ਼ਾ ਚੜ੍ਹਦੀ ਕਲਾ ਰੱਖੇ ਬਾਬਾ ਨਾਨਕ ਇਹਦੇ ਵਿੱਚ ਦੇਖੋ ਇੱਕ ਇਹ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੂਗਾ ਮੈਂ ਸਾਰਿਆਂ ਨੂੰ ਵੀ ਬੇਨਤੀ ਕਰਦਾ ਵਾਂ ਇੱਕ ਨਾ ਨਸ਼ਾ ਜਿਹੜਾ ਨਾ ਨਸ਼ਾ ਇਹਦੇ ਤੋਂ ਵੀ ਮੁਕਤ ਹੋਣਾ ਚਾਹੀਦਾ ਸਾਰਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਆਪਣੀਆਂ ਭੈਣਾਂ ਨੂੰ ਵੀ ਭਰਾਵਾਂ ਨੂੰ ਵੀ ਸਾਰੇ ਨਗਰ ਨੂੰ ਵੀ ਜਿੰਨੇ ਵੀ ਮੇਰੀ ਇਹ ਗੱਲ ਨੂੰ ਸੁਣਨਗੇ ਸਾਰਿਆਂ ਦੀ ਮੈਂ ਹੱਥ ਜੋੜ ਕੇ ਸਾਰਿਆਂ ਗਾੜੀ ਬੇਨਤੀ ਕਰਦਾ ਕਿ ਇਹਦੇ ਤੇ ਪੂਰਨਾ ਪਾਉਣਾ ਚਾਹੀਦਾ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੋਣਿਆ ਕਿ ਆਪਾਂ ਪੰਜਾਬੀ ਕਲਚਰ ਨੂੰ ਫਿਰ ਤੋਂ ਸਾਭ ਰਹੇ ਆ ਪਹਿਲਾਂ ਪਿੱਛੇ ਰਗੇ ਸੀ ਹੁਣ ਫਿਰ ਤੋਂ ਆਪਾਂ ਤੀਆਂ ਮਨਾ ਰਹੇ ਆ ਤੇ ਪਹਿਲਾਂ ਹੁੰਦਾ ਸੀ ਵੀ ਤੀਆਂ ਦੇ ਮੇਲੇ ਦੇਖਣ ਜਾਣਾ ਬਹੁਤ ਦੂਰ ਦੂਰ ਲੱਗਦੇ ਹੁੰਦੇ ਸੀ ਪਰ ਹੁਣ ਹਰ ਪਿੰਡ ਆਪਣੇ ਤੀਆਂ ਲਈ ਇਹ ਮੇਲੇ ਲਗਾਉਂਦਾ ਪਿਆ ਆ ਸਾਰੇ ਜਣੇ ਇੰਜੋਏ ਕਰ ਬਹੁਤ ਸਾਰੇ ਇਕੱਠੇ ਹੋਇਆ ਖੀਰ ਪੂੜੇ ਬਣੇ ਹੋਏ ਸਾਰੀਆਂ ਕੋਰਤਾਂ ਵਿੱਚ ਦੇਖ ਰਹੀਆਂ ਬਹੁਤ ਖੁਸ਼ ਆ ਉਹ ਮੈਨੂੰ ਵਧੀਆ ਲੱਗਦਾ ਪਿਆ ਆ ਕੇ ਇੱਥੇ। ਬਹੁਤ ਸੋਹਣਾ। ਉਹਨਾਂ ਬਾਰੇ ਸੁਣਦੇ ਨਹੀਂ ਨਾ ਤੁਸੀਂ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅ ਨਗਰ ਦਾ ਸਰਪੰਚ ਮੌਜੂਦਾ ਨਿਸ਼ਾਨ ਸਿੰਘ ਚਾਹਲ ਔਰ ਸਰਬੱਤ ਹੀ ਨਗਰ ਵੱਲੋਂ ਸਮੁੱਚੀ ਕਰਤਾਰਤਾ ਦੇ ਨਾਲ ਸਾਡਾ ਸ਼ੁਰੂ ਤੋਂ ਚਾਚਾ ਜੀ ਤੀਆਂ ਦਾ ਪ੍ਰੋਗਰਾਮ ਜਿਹੜਾ ਪਹਿਲਾਂ ਲਿਖਿਆ ਸੀਗਾ ਉਸ ਪ੍ਰੋਗਰਾਮ ਤੋਂ ਲੈ ਕੇ ਅੱਜ ਚੌਥਾ ਪ੍ਰੋਗਰਾਮ ਸਾਡਾ ਇਹ ਤੀਆਂ ਦਾ ਹੋ ਗਿਆ ਜੀ ਮੇਲਾ ਔਰ ਨਗਰ ਦਾ ਸਾਡਾ ਇਤਿਫਾਕ ਜਿਹੜਾ ਇਕੱਤਰਤਾ ਆ ਸਾਰੀ ਨਗਰ ਦੀ ਸਲਾਹ ਦੇ ਨਾਲ ਸਰਬੱਤ ਜਿਹੜੇ ਆਪਣੇ ਮੋਤਵਾਰ ਜਿਹੜੇ ਸਾਰੇ ਸੱਜਣ ਆ ਉਹਨਾਂ ਵੱਲੋਂ ਸਾਂਝਾ ਇੱਕ ਸਨੇਹਾ ਦੇਣਾ ਸੀਗਾ ਅਸੀਂ ਨੌਜਵਾਨ ਪੀੜ੍ਹੀ ਵਾਸਤੇ ਵੀ ਇੱਕ ਤੀਆਂ ਦਾ ਜੋ ਜਿਹੜੀਆਂ ਵਿਆਹੀਆਂ ਗਈਆਂ ਪਿੰਡ ਦੀਆਂ ਕੁੜੀਆਂ ਆ ਉਹਨਾਂ ਦਾ ਇੱਕ ਉਹਨਾਂ ਨੂੰ ਮੌਕਾ ਕੱਠਿਆਂ ਕਰਨ ਦਾ ਵਾਪਸ ਆਪਣੇ ਪਿੰਡ ਦੇ ਨਾਲ ਉਹਨਾਂ ਕੁੜੀਆਂ ਹਾਨ ਪ੍ਰਮਾਣ ਦੀਆਂ ਜਿਹੜੀਆਂ ਆ ਮੇਲ ਮਲਾਪ ਜਿਹੜਾ ਹੋ ਜਵੇ ਇਹ ਚੌਥਾ ਪ੍ਰੋਗਰਾਮ ਸਾਡਾ ਲਗਾਤਾਰ ਬਹੁਤ ਵਧੀਆ ਹੋ ਰਿਹਾ ਜੀ ਜਿਹਦੇ ਵਿੱਚ ਪੂਰਨ ਤੌਰ ਤੇ ਸਹਿਯੋਗ ਸਾਰੇ ਨਗਰ ਦਾ ਹੀ ਆ ਔਰ ਸਾਡੇ ਚਾਚਾ ਜੀ ਸਰਦਾਰ ਹਰੀ ਸਿੰਘ ਹੰਸ ਇਹਨਾਂ ਵੱਲੋਂ ਸ਼ੁਰੂ ਤੋਂ ਹੀ ਧੀਆਂ ਦਾ ਜਿਹੜਾ ਬਹੁਤ ਜ਼ਿਆਦਾ ਇਹ ਕੁੜੀਆਂ ਦਾ ਧੀਆ ਦਾ ਕਰਦੇ ਆ ਤੇ ਇਸ ਵਾਰ ਵੀ ਜਿਹੜਾ ਆਪਾਂ ਧੀਆ ਦਾ ਪ੍ਰੋਗਰਾਮ ਮਨਾਇਆ ਮਨਾਉਨੇ ਆ ਜੀ